ਆ ਵੇਖ ਲੋ ਅਹੀਂ ਇਸ ਟਾਈਮ ਖਲੋਤੇ ਆ ਕਾਦੀਆਂ ਦੇ 파ਟਕਦੇ ਤੇ ਟ੍ਰੇਨ ਆ ਗਈ ਆ ਇੱਥੇ ਕੋਈ ਸਟੇਸ਼ਨ ਨਹੀਂ ਆ ਤੇ ਆ ਵੇਖ ਲੋ ਟ੍ਰੇਨ ਇੱਥੇ ਰੁਕਣ ਲੱਗੀ ਜੇ ਪੂਰੀ ਚੱਲਦੀ ਆ ਸਾਡੇ ਲੋਕਾਂ ਦੀ ਵੇਖ ਲੋ ਇੱਥੇ ਹੈ ਆ ਟ੍ਰੇਨ ਰੁਕ ਗਈ ਆ ਟ੍ਰੇਨ ਦੇ ਵਿੱਚੋਂ ਹੁਣ ਜਿਹੜਾ ਕਨੈਕਟਰ ਉਹ ਆ ਅੱਗੇ ਉਤਰ ਗਏ ਇੱਥੇ ਰੱਸੀ ਬੰਨਦਾ ਵਾ ਤਾਂ ਫੇਰ ਗੱਡੀ ਨਗਾਉਂਦੇ ਆ ਕੋਈ ਇੱਥੇ ਫਾਟਕਣੀ ਆ ਬਸ ਇਦਾਂ ਹੀ ਆ ਇਹ ਵੀਰ ਹੁਣ ਖਲੋ ਗਿਆ ਵਾ ਤੇ ਹੁਣ ਟ੍ਰੇਨ ਲੰਗਣੀ ਆ ਆ ਵੇਖ ਲੋ ਜਿੱਦਾਂ ਗੁੱਜਰ ਮੱਝਾਂ ਨੇ ਨਗਾਉਂਦੇ ਆ ਆ ਵੇਖ ਲੋ ਆ ਟ੍ਰੇਨ ਆ ਗਈ